ਯੂਨਾਈਟਡ ਆ ਸੁਖਦੇਵ ਸਿੰਘ ਫਲਾ ਪਿੰਡਾ ਕੋਟ ਮੋਲਵੀ ਸਾਡਾ ਕੈਂਪ ਲੱਗਾ ਹੈ ਖੇਤੀ ਵਾਲੇ ਬੰਨ ਜਾਨ ਹਾਂਜੀ ਇਹ ਸਾਰਾ ਪੁਰਾਣਾ ਵਾਲਿਆਂ ਨੇ ਲਾਇਆ ਹੈ ਬਿਨਾ ਨਾੜ ਨੂੰ ਅੱਗ ਲਾਇਆ ਬਿਨਾ ਪਰਾਲੀ ਨੂੰ ਅੱਗ ਲਾਇਆ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਕਿ ਨਾ ਲਾਓ ਉਹਦੇ ਨਾਲ ਤੁਹਾਡੀ ਜਿਹੜੀ ਆ ਉਪਜਾਊ ਸ਼ਕਤੀ ਵਧੇਗੀ ਮਿੱਤਰ ਕੀੜੇ ਵਧਣਗੇ ਤੇ ਜਿਹੜਾ ਮੇਨ ਗੱਲ ਹੈ ਜਿਹੜਾ ਪ੍ਰਦੂਸ਼ਨ ਹੈ ਉਹ ਬਹੁਤ ਜ਼ਿਆਦਾ ਘਟੇਗਾ ਜੀ ਜੰਤੂਆਂ ਵਾਸਤੇ ਮਨੁੱਖਤਾ ਵਾਸਤੇ ਮਨੁੱਖਤਾ ਦੇ ਭਲੇ ਵਾਸਤੇ ਬਹੁਤ ਵਧੀਆ ਉਪਰਾਲਾ ਜੀ ਇਹ ਡਿਪਾਰਟਮੈਂਟ ਦਾ ਬਹੁਤ ਵਧੀਆ ਬਹੁਤ ਵਧੀਆ ਸੁਝਾਅ ਦਿੱਤੇ ਨੇ ਇਹਨਾਂ ਮੈਕਮੇ ਵਾਲਿਆਂ ਇਹ ਵਧੀਆ ਗੱਲਾਂ ਕੀਤੀਆਂ ਠੀਕ ਆ ਖੇਤੀਬਾੜੀ ਵਾਲੇ ਤੇ ਅਸੀਂ ਸਹਿਮਤ ਆਂ ਜੀ ਇਸ ਗੱਲ 'ਚ ਠੀਕ ਜੀ ਨੇ ਦੱਸਿਆ ਦੱਸਿਆ ਵੀ ਉਪਰਾਲੀ ਨਾ ਸਾੜੋ ਤੇ ਚੰਗੀ ਖੇਤੀ ਕਰੋ ਯੂਰੀਆ ਤੇ ਆਪਾਂ ਯਾਰ ਜਿਹੜਾ ਯਾਰ ਪਾਉਂਦੇ ਆ ਬਾਬਾ ਜੀ ਤੇ ਫਸਲਾਂ ਦੇ ਵਿੱਚ ਇਹ ਨਾ ਪਾਓ ਤੇ ਆਰਗੈਨਿਕ ਖੇਤੀ ਕਰੋ ਤੇ ਵਧੀਆ ਖੇਤੀ ਕਰੋ ਮੈਂ ਤਾਂ ਜੀ ਕੇਪ ਸਿੰਘ ਆ ਅਸੀਂ ਆਰਜੀਆ ਸੈਲ ਦੇ ਵਿੱਚ ਕੰਮ ਕਰਦੇ ਆ ਔਰ ਸਾਡੇ ਲਗ ਲਗ ਪਿੰਡਾਂ ਦੇ ਵਿੱਚ ਕੈਂਪੇਨਗਰ ਚੱਲ ਰਿਹਾ ਅੱਜ ਸਾਡਾ ਇਸ ਕੋਲ ਮੋਡ ਮੋਲ ਵਿੱਚ ਸਪੀਡ ਇਸ ਆ ਫੀਲਡ ਇਸ ਕਰਕੇ ਕਿ ਸਾਡੇ ਇੱਥੇ ਇੱਕ ਪ੍ਰਦਰਸ਼ਨੀ ਪ੍ਰਾਣ ਲੱਗਿਆ ਹੋਇਆ ਸੀਗਾ ਉਸ ਦੇ ਸਬੰਧ ਵਿੱਚ ਸੀਗਾ ਸੋ ਅਸੀਂ ਜੋ ਵੀ ਮੁੱਢਲੀ ਜਾਣਕਾਰੀ ਹੈਗੀ ਆ ਉਹ ਅਸੀਂ ਪ੍ਰੋਵਾਈਡ ਕਰਾਉਨੇ ਆ ਆ ਤੇ ਜੇ ਕੋਈ ਕਿਸੇ ਦੇ ਕੁਐਸਚਨ ਹੁੰਦੇ ਆ ਅਸੀਂ ਉਸ ਦੇ ਬਾਰੇ ਵੀ ਬਹੁਤ ਬਹੁਤ ਜਾਣਕਾਰੀ ਦਿੰਦੇ ਆ ਜੀ ਸਪੋਰਟ ਮਿਲ ਰਿਹਾ ਆ ਆ ਰਿਸਪੋਰਟ ਬਹੁਤ ਅੱਛਾ ਮਿਲ ਰਿਹਾ ਜੀ ਲੋਕ ਖੁਸ਼ ਨੇ ਇਸ ਚੀਜ਼ ਤੇ ਕਿ ਕੋਈ ਨਾ ਵੀ ਸਾਡੇ ਕੋਲ ਆ ਕੇ ਸਾਨੂੰ ਇਨਫੋਰਮ ਕਰ ਰਿਹਾ ਕਿ ਕਿਹੜੀ ਚੀਜ਼ ਕਿਸ ਤਰ੍ਹਾਂ ਹੋਣੀ ਚਾਹੀਦੀ ਆ ਸੋ ਵਕਤ-ਵਕਤ ਜਾਣਕਾਰੀ ਪਹੁੰਚਾਉਣੀ ਐ ਇਸੇ ਕਰਾਉਨੇ ਬੱਚਪਨ ਤੋਂ ਜੋ ਸਾਨੂੰ ਆ ਹੜਾ ਡਾਟਾ ਆਉਂਦੀ ਆ ਉਹਦੇ ਰਿਕਾਰਡਿੰਗ ਅਸੀਂ ਕਰੀਏ ਸਾਰੀ ਚੀਜ਼ ਸੋਨੀ ਫਸਲ ਬਾਰੇ ਕੁਛ ਦੱਸ ਰਹੇ ਅੱਜ ਹਾਂਜੀ ਹਾਂਜੀ ਅਸੀਂ ਸਰ ਜਿਹੜੇ ਨਵੇਂ ਮਤਲਬ ਜੋ ਜਿਹੜੀ ਪਨੀਰੀ ਬੀਜਣੀ ਆ ਉਸ ਤੇ ਕੀ ਟ੍ਰੀਟਮੈਂਟ ਹੈਗੇ ਆ ਕਿਦਾਂ ਕਿਦਾਂ ਕਰਨੇ ਨੇ ਉਹਦੇ ਬਾਰੇ ਅਸੀਂ ਸਾਰੀ ਜਾਣਕਾਰੀ ਦਿੰਦੇ ਹਾਂ ਜੀ ਜੀ ਮੇਰਾ ਨਾਮ ਅਰਸ਼ ਕੁਪਕਾਰ ਹੈ ਮੈਂ ਜੂਫੀਲ ਅਸਿਸਟੈਂਟ ਕੰਮ ਕਰ ਰਿਹਾ ਹਾਂ ਅਰਜ ਅਸ਼ਰ ਅਰੇ ਕੋਟਮੋ ਦੀ ਕੈਂਪ ਬਾਰੇ ਸਭ ਨਾਲ ਕੀ ਗੱਲ ਹੋਊਗੀ ਜੀ ਇਸ ਜਿਹੜਾ ਇਹ ਸਾਡਾ ਇੱਕ ਸਾਦਾ ਫੀਲਡ ਹੈ ਲੱਗ ਰਿਹਾ ਸੀ ਇਸ ਪਿੰਡ ਦੇ ਵਿੱਚ ਸਾਡੇ ਪ੍ਰਦਰਸ਼ਨੀ ਪਲਾਂਟ ਚੱਲ ਰਹੇ ਸੀ ਜਿਹੜੇ ਕਿ ਸਿੱਧੀ ਬਿਜਾਈ ਨਾਲ ਸੰਬੰਧਿਤ ਸੀ ਤੇ ਇਸ ਕਣਕ ਦੇ ਸੀਜ਼ਨ ਦੇ ਵਿੱਚ ਤਿੰਨ ਵੱਖਰੇ ਵੱਖਰੇ ਪ੍ਰਕਾਰ ਦੇ ਨਾਲ ਜਿਹੜੀ ਕਣਕ ਦੀ ਬਿਜਾਈ ਕੀਤੀ ਗਈ ਸੀ ਕਰਵਾਈ ਗਈ ਸੀ ਜਿਦੇ ਵਿੱਚ ਸੀਗਾ ਹੈਪੀ ਸੀਡਰ ਸੁਪਰ ਸੀਡਰ ਅਤੇ ਸਰਫੇਸ ਸੀਡਰ ਅਤੇ ਉਹਦੇ ਸੰਬੰਧੀ ਜਿਹੜਾ ਸੀ ਜਾਗਰੂਕਤਾ ਕੈਂਪ ਲਗਵਾਇਆ ਗਿਆ ਕਿ ਕਿਸੇ ਵੀ ਸਾਧਨ ਨਾਲ ਸਾਡੀ ਜਿਹੜੀ ਕਣਕ ਹੈ ਉਹਨੂੰ ਅਸੀਂ ਵੱਖਰੇ ਵੱਖਰੇ ਤਰੀਕੇ ਦੇ ਨਾਲ ਅਤੇ ਕਿਸ ਤਰ੍ਹਾਂ ਸਾਡੀ ਜਿਹੜੀ ਪ੍ਰਾਲੀ ਹੈ ਉਹਨੂੰ ਅਸੀਂ ਜ਼ਿਆਦਾਤਰ ਵਧੀਆ ਸਮਸਬਲ ਜਿਹੜੀ ਅਸੀਂ ਕਰ ਸਕਦੇ ਕਿੰਨੇ ਪਿੰਡਾਂ ਕੈਂਪ ਲਗਾ ਰਹੇ ਆ ਜੀ ਅਸੀਂ ਵੱਖ-ਵੱਖ 50 ਪਿੰਡ ਜਿਹੜੇ ਆ ਉਹ ਕਵਰ ਕਰ ਰਹੇ ਆ ਸੋ ਕੋਈ ਪਿੰਡ ਪਧਰੀ ਕੋਈ ਜ਼ਿਲ੍ਹਾ ਪਧਰੀ ਜਿਹੜੇ ਸਾਡੇ ਕੈਂਪ ਆ ਉਹ ਚੱਲਦੇ ਰਹਿੰਦੇ ਨੇ ਸਮੇਂ ਨੂੰ ਤੜੂ ਕਿੰਨੇ ਪਿੰਡਾਂ ਬਿਲ ਐਟ ਵਨ ਜੀ ਮੇਰੇ ਅੰਦਰ 50 ਪਿੰਡ ਕਵਰ ਕਰ ਰਹੀ ਆ ਫਤੇਗੜ ਅਤੇ ਡੇਰਾ ਬਾਬਾ ਨਾਨਕ ਕੋਲ ਦੋ ਪਲਾਜ਼ਾ ਨੇ ਤੁਹਾਡੇ ਕੋਲ ਹਾਂਜੀ ਦੋ ਪਲਾਜ਼ਾ ਕਿੰਨੇ ਪਿੰਡਾਂ ਕੈਂਪ ਲਾ ਚੁੱਕੇ ਆ ਜੀ ਹੁਣ ਤੱਕ ਕਰੀਬ-ਕਰੀਬ 40-45 ਪਿੰਡ ਤਾਂ ਸਾਡੇ ਕੈਂਪ ਦੇ ਅੰਦਰ ਕਵਰ ਹੋ ਚੁੱਕੇ ਆ ਹੋਰ ਕਿੰਨੀ ਬੜੀ ਕੰਨਾ ਚਾਹੁੰਦੇ ਆ ऑर्गेनिक खेतीबाड़ी ਨੂੰ ਸੀ ਪ੍ਰਮੋਟ ਫੇਰ ਜਿਆਦਾ ਵਧੀਆ ਤਰੀਕਾ ਕਰ ਸਕਦੇ ਜੇ ਸਾਡੀ ਮਾਰਕੀਟਿੰਗ ਵਗੈਰਾ ਹੋਗੀ ਜਾਂ ਸਰਕਾਰ ਜਿਹੜੀ ਜਿਆਦਾ ਸਹਿਯੋਗ ਦੇ ਕਿਉਂਕਿ ਸਭ ਨੂੰ ਪਤਾ ਹੈ ਕਿ ਜਿੰਨੀ ਅਸੀਂ ਖਾਦ ਸਪਰੇ ਜਾਂ ਆਪਣੀ ਜਿਹੜੀ ਮਿੱਟੀ ਜਿਹੜੀ ਇਹ ਬੰਜਰ ਕਰ ਕਰ ਚੁੱਕੇ ਹਾਂ ਅਸਪਰੀਆ ਵਗੈਰਾ ਕਰ ਕਰਕੇ ਸੋ ਜੇ ਅਸੀਂ অর্ਗੈਨਿਕ ਖੇਤੀ ਵੱਲ ਜਾਈਏ ਤਾਂ 3 ਸਾਲ ਤਾਂ ਲੱਗਦੇ ਨੇ অর্ਗੈਨਿਕ